ਅਵਲੋਕ ਕੈ ਅਰ ਰੀਝ ਹੈ ਲਖ ਹੂਰ।
ਉਹ ਤਾਂ ਭੱਜ ਜਾਂਦੇ ਹੁੰਦੇ ਨੇ, ਦੂਰ ਹੋ ਜਾਂਦੇ ਨੇ, ਗੁਰੂ ਘਰ ਤਾਂ ਦੂਰ ਹੋ ਗਿਆ ਉਹਨਾਂ ਤੇ।
ਭਾਜ ਹੈ ਅਵਲੋਕ ਕੈ
ਦੇਖ ਕੇ ਉਹਨਾਂ ਦੀ ਹਾਲਤ ਈਰਖਾ ਦੇਖੀ ਪੰਜਵੇਂ ਪਾਤਸ਼ਾਹ ਨੇ ਜਦ ਵੱਡੇ ਭਰਾ ਦੀ, ਵੱਡੇ ਭਰਾਵਾਂ ਦੀ, ਪਰੇ ਹੋ ਗਏ।
ਅਰ ਰੀਝ ਹੈ ਲੱਖ ਹੂਰ।
ਸੂਰ ਸੀ ਨਾ ਉਹ, ਸੂਰਮੇ ਨਹੀਂ ਈਰਖਾ ਕਰਦੇ ਹੁੰਦੇ, ਈਰਖਾ ਵਾਲੇ ਤੋਂ ਪਰੇ ਹੋ ਜਾਂਦੇ। ਸੂਰ ਸ਼ਬਦ ਵਰਤੇ,
ਭਾਜ ਹੈ ਅਵਲੋਕ ਕੈ
ਦੇਖ ਲੈਂਦੇ ਨੇ ਜਦੋਂ ਵੀ ਇਹਨਾਂ 'ਚ ਈਰਖਾ ਹੈ।
ਅਰ ਰੀਝ ਹੈ ਲਖ ਹੂਰ।
ਉਹਨਾਂ ਨੇ ਖੁਸ਼ ਕੌਣ ਹੁੰਦੇ ਨੇ? ਦੂਜੀਆਂ ਮੱਤਾਂ ਵਾਲੇ। ਦੂਜੀਆਂ ਮੱਤਾਂ ਵਾਲੇ ਦੇਖ ਕੇ ਬੜੇ ਨੇੜੇ ਨੂੰ ਆਉਂਦੇ ਨੇ, ਰੀਝ ਬੜੇ ਖੁਸ਼ ਹੁੰਦੇ ਨੇ। ਦੂਜੀਆਂ ਮੱਤਾਂ ਵਾਲੇ ਤਾਂ ਖੁਸ਼ ਹੋਣਾ ਹੀ ਹੈ। ਬਾਕੀਆਂ ਨਾਲ ਸਾਰਿਆਂ ਨਾਲ ਮੇਲ ਸੀ ਹੋਰ ਮੱਤਾਂ ਨਾਲ ਇਹਨਾਂ ਦਾ।
ਪ੍ਰਿਥੀ ਚੰਦ ਉਹਨਾਂ ਦਾ।
ਭਿੰਡਰਾਂ ਵਾਲਿਆਂ ਦੇ ਆਲੇ ਦੁਆਲੇ ਸਾਰੇ ਸੰਤ ਫਿਰਦੇ ਨੇ। ਕਿਉਂ ਫਿਰਦੇ ਨੇ? ਕਿਉਂਕਿ Gurmat ਛੱਡੀ ਹੋਈ ਹੈ, ਉਹ ਤਾਂ ਖੁਸ਼ ਨੇ ਉਹਨਾਂ ਨਾਲ। ਸਾਡੇ ਨਾਲ ਕੋਈ ਵੀ ਨਹੀਂ ਖੁਸ਼। ਕਿਉਂ ਨਹੀਂ? ਕੋਈ ਤਾਂ ਤਾਂ ਹੋਵੇ ਜੇ ਮੱਖੀ ਬੈਠਣ ਦਈਏ। ਗੁੜ ਹੈ ਨਹੀਂ, ਮੱਖੀ ਕਿੱਥੋਂ ਬੈਠੇ? ਉਹਨਾਂ ਨੂੰ ਹਜ਼ਮ ਨੇ ਗੱਲਾਂ ਕਿਸੇ ਚ ਔਗਣ, ਸਾਨੂੰ ਹਜ਼ਮ ਕੋਈ ਨਹੀਂ। ਸਮਝ, ਉਹਨਾਂ ਨੇ ਸਭ ਨੂੰ ਮੇਲ ਕਰਕੇ ਚੱਲਣਾ। ਸਾਨੂੰ ਮੇਲ ਤਾਂ ਅਸੀਂ ਸਾਰਿਆਂ ਨਾਲ ਕਰਦੇ, ਪਰ Guru ਨਾਲ ਮੇਲ ਨਹੀਂ ਛੱਡਦੇ। Guru ਨਾਲ ਮੇਲ ਜਿਹਦਾ ਨਹੀਂ ਹੈਗਾ, ਉਹਦੇ ਨਾਲ ਮੇਲ ਕਿਵੇਂ ਹੋ ਜੂ? ਜੇ ਉਹ ਕਹਿੰਦੇ ਨੇ ਵੀ ਚਲੋ Guru ਦੀ ਗੱਲ ਛੱਡ ਕੇ ਮੇਲ ਕਰ ਲਓ, ਫਿਰ ਨਹੀਂ ਕਰਦੇ।